ਹੈ ਜੋ ਮੇਰੀ ਸੋਚਣੀ 'ਚ ਹੈ, ਜੋ ਮੇਰੀ ਸੋਚਣੀ 'ਚ ਨਹੀਂ ਉਹ ਨਹੀਂ ਹੈ। ਉਹੀ ਚੀਜ਼ ਜਗਤ ਦੇ 'ਚ ਹੈ ਜੋ ਮੇਰੀ ਯਾਦ ਦੇ 'ਚ ਹੈ, ਜੋ ਮੇਰੀ ਯਾਦ ਦੇ 'ਚ ਨਹੀਂ ਉਹ ਨਹੀਂ ਹੈ। ਭਾਵੇਂ ਹੈ ਫਿਰ ਵੀ ਨਹੀਂ ਹੈ, ਕਿਉਂਕਿ ਮੇਰੀ ਸੋਚਣੀ 'ਚ ਨਹੀਂ, ਮੇਰੀ ਸਮਝ ਦੇ 'ਚ ਨਹੀਂ, ਮੇਰੀ ਯਾਦ ਦੇ 'ਚ ਨਹੀਂ। ਸੰਸਾਰ ਵਿੱਚ ਕੀ ਹੈ ਮਤਲਬ ਇਹ ਨਹੀਂ ਮੇਰੀ ਸਮਝ ਕਿਤਨੀ ਹੈ, ਸਵਾਲ ਇਹ ਹੈ। ਜਗਤ ਵਿੱਚ ਕੀ ਕੁਛ ਹੈ ਇਹ ਮਤਲਬ ਨਹੀਂ ਮੇਰੀ ਯਾਦਾਂ ਵਿੱਚ ਕੀ ਹੈ, ਮਤਲਬ ਇਹ ਹੈ। ਦੁਨੀਆ ਵਿੱਚ ਕੀ ਹੈ ਇਸ ਦਾ ਕੋਈ ਮਤਲਬ ਨਹੀਂ, ਮੇਰੀ ਜ਼ਬਾਨ ਕਿਸ ਦਾ ਰਟਨ ਕਰਦੀ ਹੈ, ਮਤਲਬ ਇਹ ਹੈ। ਜੋ ਮੇਰੇ ਸ਼ਬਦ ਵਿੱਚ ਨਹੀਂ, ਜੋ ਮੇਰੀ ਸਮਝ ਦੇ ਚ ਨਹੀਂ, ਜੋ ਮੇਰੀ ਯਾਦਾਂ ਦੇ ਚ ਨਹੀਂ, ਨਹੀਂ ਹੈ, ਉਹ ਹੈ ਹੀ ਨਹੀਂ। ਇਸ ਨੂੰ ਇਸ ਤਰ੍ਹਾਂ ਲੈਣਾ ਹੈ, ਉਹੀ ਹੈ ਜੋ ਮੇਰੀ ਯਾਦ ਦੇ ਚ ਹੈ, ਉਹੀ ਹੈ ਜੋ ਮੇਰੀ ਸਮਝ ਦੇ ਚ ਹੈ, ਉਹੀ ਹੈ ਜੋ ਮੇਰੇ ਕਥਨ ਦੇ ਚ ਹੈ। ਜੋ ਮੇਰੀ ਕਥਨੀ ਦਾ ਹਿੱਸਾ ਨਹੀਂ ਬਣ ਸਕਿਆ, ਜੋ ਮੇਰੀ ਜ਼ਬਾਨ ਤੇ ਨਹੀਂ ਆ ਸਕਿਆ, ਜੋ ਮੇਰੀ ਅਕਲ ਦੇ ਚ ਨਹੀਂ ਆ ਸਕਿਆ, ਜੋ ਮੇਰੀ ਯਾਦ ਦੇ ਚ ਨਹੀਂ ਆ ਸਕਿਆ, ਨਹੀਂ ਹੈ। ਇਸ ਵਾਸਤੇ ਧਾਰਮਿਕ ਗ੍ਰੰਥਾਂ ਦਾ, ਰਹਿਬਰੀ ਪੁਰਸ਼ਾਂ ਦਾ ਪੂਰਾ ਜ਼ੋਰ ਹੈ, ਪਰਮਾਤਮਾ ਸਮਝ ਦੇ ਚ ਆ ਜਾਏ, ਪਰਮਾਤਮਾ ਯਾਦ ਦੇ ਚ ਆ ਜਾਏ, ਪਰਮਾਤਮਾ ਰਸਨਾ ਤੇ ਵਸ ਜਾਏ। ਰਸਨਾ ਤੇ ਵਸ ਗਏ ਨੂੰ ਕਹਿੰਦੇ ਨੇ ਸ਼ਬਦ ਜਪ, ਸਮਝ ਦੇ ਚ ਆ ਗਏ ਨੂੰ ਕਹਿੰਦੇ ਨੇ ਬੌਧਿਕ ਜਪ, ਯਾਦਾਂ ਦੇ ਚ ਆ ਗਏ ਨੂੰ ਸਿਮਰਨ ਜਪ। ਨਿਰੰਤਰ ਯਾਦ ਚੱਲ ਰਹੀ ਹੈ, ਨਿਰੰਤਰ ਸਮਝ ਚੱਲ ਰਹੀ ਹੈ, ਨਿਰੰਤਰ ਸ਼ਬਦ ਚੱਲ ਰਿਹਾ ਹੈ, ਨਿਰੰਤਰ ਅੰਤਰੇ ਤੋਂ ਬਿਨਾਂ ਲਗਾਤਾਰ ਲਗਾਤਾਰ ਇੱਕੋ ਹੀ ਸ਼ਬਦ ਜ਼ਬਾਨ ਤੇ ਚੱਲ ਰਿਹਾ ਹੈ ਜਪ, ਲਗਾਤਾਰ ਇੱਕੋ ਹੀ ਸਮਝ ਚੱਲ ਰਹੀ ਹੈ ਬੌਧਿਕ ਜਪ, ਔਰ ਲਗਾਤਾਰ ਇੱਕ ਹੀ ਯਾਦ ਚੱਲ ਰਹੀ ਹੈ, ਬਾਰ-ਬਾਰ ਚੱਲ ਰਹੀ ਹੈ, ਉਹੀ ਯਾਦ ਚੱਲ ਰਹੀ ਹੈ, ਅੰਤਰੇ ਤੋਂ ਬਿਨਾਂ ਚੱਲ ਰਹੀ ਹੈ, ਸਿਮਰਨ ਜਪ। ਤੇ ਹੁਣ ਮੈਂ ਫਿਰ ਅਰਜ਼ ਕਰਦੇ ਹਾਂ, ਜੋ ਮੇਰੀ ਜਪ ਦੇ ਚ ਨਹੀਂ ਆ ਸਕਿਆ, ਚਾਹੇ ਉਹ ਬੌਧਿਕ ਜਪ ਹੈ, ਚਾਹੇ ਸਿਮਰਨ ਜਪ ਹੈ, ਚਾਹੇ ਕਥਨ ਜਪ ਹੈ, ਉਹ ਨਹੀਂ ਹੈ। ਭਾਵੇਂ ਸੰਸਾਰ ਵਿੱਚ ਬਹੁਤ ਕੁਝ ਹੈ, ਬਹੁਤ ਕੁਝ ਹੈ, ਇਤਨਾ ਕੁਝ ਹੈ ਕਿ ਅਸੀਂ ਕਹਿ ਸਕਦੇ ਹਾਂ ਅਸੀਮ, ਸਾਡੀ ਸਮਝ ਤੋਂ ਵੀ ਪਰੇ, ਸਾਡੇ ਕਥਨ ਤੋਂ ਵੀ ਪਰੇ, ਸਾਡੀ ਯਾਦਾਂ ਤੋਂ ਵੀ ਪਰੇ। ਗੁਰਬਾਣੀ ਐਸਾ ਕਹਿੰਦੀ ਹੈ, ਮਨੁੱਖ ਦੀ ਸਮਝ ਦੀ ਸੀਮਾ ਕਰਕੇ ਸੰਸਾਰ ਦੀ ਸੀਮਾ ਬਣ ਜਾਂਦੀ ਹੈ, ਵਰਨਾ ਸੰਸਾਰ ਅਸੀਮ ਹੈ। ਮਨੁੱਖ ਦੀ ਸਮਝ ਦੀ ਸੀਮਾ ਕਰਕੇ ਇਸ ਬ੍ਰਹਿਮੰਡ ਦੀ ਸੀਮਾ ਬਣ ਜਾਂਦੀ ਹੈ, ਵਰਨਾ ਬ੍ਰਹਿਮੰਡ ਅਸੀਮ ਹੈ। ਮਨੁੱਖ ਦੀ ਸੀਮਤ ਸਮਝ ਕਰਕੇ ਨਿਰੰਕਾਰ ਦੀ ਸੀਮਾ ਬਣ ਜਾਂਦੀ ਹੈ, ਨਹੀਂ ਤੇ ਨਿਰੰਕਾਰ ਅਸੀਮ ਹੈ। ਔਰ ਮਨੁੱਖ ਦੀ ਸੀਮਤ ਸਮਝ ਕਰਕੇ ਸਰੀਰ ਦੀ ਸੀਮਾ ਬਣ ਜਾਂਦੀ ਹੈ, ਵਰਨਾ ਇਹ ਸਰੀਰ ਵੀ ਅਸੀਮ ਹੈ। ਜੋ ਬ੍ਰਹਿਮੰਡੇ ਸੋ ਹੀ ਪਿੰਡੇ। ਜੋ ਬ੍ਰਹਿਮੰਡ ਦੇ ਚ ਹੈ ਵਿਸਥਾਰ ਦੇ ਚ, ਉਹੀ ਸੂਖਸ਼ਮ ਰੂਪ ਦੇ ਚ ਇਸ ਪਿੰਡ ਦੇ ਚ ਹੈ। ਜੋ ਸੂਖਸ਼ਮ ਰੂਪ ਦੇ ਚ ਪਿੰਡ ਦੇ ਚ ਹੈ, ਉਹ ਵਿਸਤ੍ਰਿਤ ਰੂਪ ਦੇ ਚ ਬ੍ਰਹਿਮੰਡ ਦੇ ਚ ਹੈ। ਤੇ ਜੇ ਸਾਰੇ ਬ੍ਰਹਿਮੰਡ ਨੂੰ ਸਮਝਣਾ ਔਖਾ ਹੈ, ਤਾਂ ਉਸ ਪਿੰਡ ਨੂੰ ਸਮਝਣਾ ਕਿੱਥੋਂ ਸੌਖਾ ਹੈ? ਇਹ ਪਿੰਡ ਵੀ ਅਸੀਮ, ਬ੍ਰਹਿਮੰਡ ਵੀ ਅਸੀਮ, ਪਾਰ ਬ੍ਰਹਮ ਵੀ ਅਸੀਮ, ਪਰ ਮਨੁੱਖ ਦੀ ਸਮਝ ਦੀ ਸੀਮਾ ਕਰਕੇ ਪਾਰ ਬ੍ਰਹਮ ਦੀ ਸੀਮਾ ਬਣ ਜਾਂਦੀ ਹੈ। ਹਰ ਇੱਕ ਦੇ ਰੱਬ, ਹਰ ਇੱਕ ਦੇ ਖੁਦਾ, ਹਰ ਇੱਕ ਦੇ ਪ੍ਰਮਾਤਮਾ, ਉਹਨਾਂ ਦੀ ਸੀਮਤ ਸੋਚਣੀ ਕਰਕੇ ਸੀਮਤ ਨੇ। ਦਾਇਰਾ ਹੈ ਆਪਣਾ, ਹਰ ਇੱਕ ਦਾ ਆਪਣਾ ਦਾਇਰਾ ਹੈ, ਉਸ ਦਾਇਰੇ ਦੀ ਸੋਚਣੀ ਹੈ ਤਾਂ ਪ੍ਰਮਾਤਮਾ ਵੀ ਉਸੇ ਹੀ ਦਾਇਰੇ 'ਚ ਹੈ। ਜਿੱਥੇ ਹਰ ਇੱਕ ਦੀ ਸਮਝ ਦੀ ਸੀਮਾ ਹੈ, ਸੋਚਣੀ ਦੀ ਸੀਮਾ ਹੈ, ਵਿਚਾਰਾਂ ਦੀ ਸੀਮਾ ਹੈ, ਯਾਦਾਂ ਦੀ ਸੀਮਾ ਹੈ, ਤਾਂ ਫਿਰ ਇਸ ਪਿੰਡ ਦੀ ਵੀ ਸੀਮਾ ਹੈ, ਬ੍ਰਹਿਮੰਡ ਦੀ ਵੀ ਸੀਮਾ ਹੈ, ਪ੍ਰਮਾਤਮਾ ਦੀ ਸੀਮਾ ਹੈ, ਜਦ ਕਿ ਪ੍ਰਮਾਤਮਾ ਅਸੀਮ, ਬ੍ਰਹਿਮੰਡ ਅਸੀਮ, ਇਹ ਪਿੰਡ ਅਸੀਮ। ਕਿੱਥੇ ਖਤਮ ਹੁੰਦਾ ਹੈ, ਕਿੱਥੋਂ ਸ਼ੁਰੂ ਹੁੰਦਾ ਹੈ, ਨਾ ਇਸ ਪਿੰਡ ਦਾ ਆਦ ਲੱਭਿਆ ਜਾ ਸਕਦਾ ਹੈ, ਨਾ ਅੰਤ ਲੱਭਿਆ ਜਾ ਸਕਦਾ ਹੈ। ਅਸੀਂ ਸੂਖਸ਼ਮ ਰੂਪ ਦੇ ਵਿੱਚ, ਇਹ ਪਿੰਡ ਇਸ ਤੋਂ ਵੀ ਸੂਖਸ਼ਮ ਸੀ। ਹੋ ਸਕਦਾ ਰੇਤ ਦਾ ਜ਼ਰਰਾ ਹੋਵੇ ਕਿਸੇ ਵਕਤ। ਇਕਬਾਲ ਨੇ ਮੈਂ ਨਹੀਂ ਕਹਿ ਦਿੱਤਾ, ਇਸ ਜ਼ਰਰੇ ਕੋ ਰਹਤੀ ਹੈ ਉਹ ਸੁਧ ਕੀ ਹਵਸ ਹਸਤਮ, ਇਸ ਜ਼ਰਰੇ ਕੋ ਰਹਤੀ ਹੈ ਉਹ ਸੁਧ ਕੀ ਹਵਸ ਹਰਦਮ, ਇਹ ਜ਼ਰਰਾ ਨਹੀਂ ਸ਼ਾਹਿਦ ਸਿਮਟਾ ਹੁਆ ਸਹਿਰਾ ਹੈ। ਹੈ ਤੇ ਇੱਕ ਜ਼ਰਰਾ, ਔਰ ਇਸ ਜ਼ਰਰੇ ਵਿੱਚ ਮੈਨੂੰ ਪੂਰਾ ਸਹਿਰਾ ਦਿਖਾਈ ਦਿੰਦਾ ਹੈ, ਪੂਰਾ ਮਰੂਥਲ। ਇੱਕ ਜ਼ਰਰੇ ਵਿੱਚ ਵੀ ਪਤਾ ਨਹੀਂ ਕਿਤਨੇ ਜ਼ਰਰੇ ਨੇ, ਔਰ ਇੱਕ ਜ਼ਰਰਾ ਵੀ ਸਮਝਣ ਲੱਗੀ ਹੈ ਤਾਂ ਸਮਝ ਤੋਂ ਪਰੇ ਹੈ।
ਉਹ ਵੀ ਅਸੀਮ ਹੈ। ਤੇ ਬਹੁਤ ਸਾਰੇ ਜ਼ਰਰਿਆਂ ਦਾ ਇਹ ਢੇਰ, ਇਹ ਸਰੀਰ, ਚਾਹੇ ਉਹ ਜ਼ਰਰੇ ਰੇਤ ਦੇ ਨੇ, ਚਾਹੇ ਉਹ ਜ਼ਰਰੇ ਪਵਨ ਦੇ ਨੇ, ਚਾਹੇ ਉਹ ਜ਼ਰਰੇ ਪਾਣੀ ਦੇ ਨੇ, ਚਾਹੇ ਉਹ ਜ਼ਰਰੇ ਅਗਨ ਦੇ ਨੇ ਤੇ ਆਕਾਸ਼ ਦੇ ਨੇ, ਉਹਨਾਂ ਦਾ ਜੁੜਿਆ ਇਹ ਢੇਰ ਅਸੀਮ। ਜੋ ਬ੍ਰਹਮੰਡੇ ਸੋਈ ਪਿੰਡੇ। ਜੋ ਵਿਸਥਾਰ ਰੂਪ ਦੇ ਸਾਗਰ ਦੇ ਚ ਹੈ, ਉਹੀ ਸੂਖਸ਼ਮ ਰੂਪ ਦੇ ਚ ਪਾਣੀ ਬੂੰਦ ਦੇ ਚ ਹੈ। ਜੋ ਵਿਸਤਾਰ ਰੂਪ ਦੇ ਚ ਪੂਰਨ ਸਹਿਰਾ ਦੇ ਚ ਹੈ, ਉਹੀ ਸੂਖਸ਼ਮ ਰੂਪ ਦੇ ਚ ਰੇਤ ਦੇ ਜ਼ਰਰੇ ਚ ਹੈ। ਜੋ ਵਿਸਥਾਰ ਰੂਪ ਦੇ ਚ ਬ੍ਰਹਿਮੰਡ ਦੇ ਚ ਹੈ, ਉਹੀ ਸੂਖਸ਼ਮ ਰੂਪ ਦੇ ਚ ਇਸ ਪਿੰਡ ਦੇ ਚ ਹੈ। ਨਾ ਬ੍ਰਹਿਮੰਡ ਦੀ ਸੀਮਾ, ਨਾ ਇਸ ਪਿੰਡ ਦੀ ਸੀਮਾ, ਨਾ ਜ਼ਰਰੇ ਦੀ ਸੀਮਾ, ਨਾ ਸਹਿਰਾ ਦੀ ਸੀਮਾ। ਇਸ ਜ਼ਰਰੇ ਕੋ ਰਹਤੀ ਹੈ ਉਹ ਸੁਤ ਕੀ ਹਵਸ ਹਰਦਮ। ਇਹ ਜ਼ਰ ਜਪ ਤੋਂ ਮੁਰਾਦ ਹੈ ਕਿਸੇ ਇੱਕ ਖਿਆਲ ਦਾ ਬਾਰ-ਬਾਰ ਚੱਲਣਾ। ਜਪ ਤੋਂ ਮੁਰਾਦ ਹੈ ਕਿਸੇ ਇੱਕ ਸ਼ਬਦ ਦਾ ਬਾਰ-ਬਾਰ ਚੱਲਣਾ। ਜਪ ਤੋਂ ਮੁਰਾਦ ਹੈ ਕਿਸੇ ਇੱਕ ਯਾਦ ਦਾ ਬਾਰ-ਬਾਰ ਚੱਲਣਾ। ਤੇ ਜਦ ਕੋਈ ਸੋਚਣੀ, ਜਦ ਕੋਈ ਯਾਦ, ਜਦ ਕੋਈ ਸ਼ਬਦ ਬਾਰ-ਬਾਰ ਜਪ ਦਾ ਹਿੱਸਾ ਬਣ ਜਾਏ, ਤਾਂ ਜਪ ਤੋਂ ਮੁਰਾਦ ਹੈ ਕਿਸੇ ਇੱਕ ਯਾਦ ਦਾ ਬਾਰ-ਬਾਰ ਚੱਲਣਾ। ਤੇ ਜਦ ਕੋਈ ਸੋਚਣੀ, ਜਦ ਕੋਈ ਯਾਦ, ਜਦ ਕੋਈ ਸ਼ਬਦ ਬਾਰ-ਬਾਰ ਜਪ ਦਾ ਹਿੱਸਾ ਬਣ ਜਾਏ, ਤਾਂ ਮਨੁੱਖ ਕਹਿ ਦਿੰਦਾ ਹੈ ਕਿ ਇੱਕ ਵਿਚਾਰ ਦਾ ਜਪ ਕਰ ਰਹੇ ਹਾਂ, ਬਾਹੋ ਬਾਰ-ਬਾਰ ਚੱਲ ਰਿਹਾ ਹੈ। ਕੀ ਜਪ ਕਰ ਰਹੇ ਹਾਂ, ਇੱਕੋ ਹੀ ਬੋਲ ਬਾਰ-ਬਾਰ ਬੋਲੀ ਜਾ ਰਹੇ ਹਾਂ। ਕੀ ਜਪ ਕਰ ਰਹੇ ਹਾਂ, ਇੱਕੋ ਹੀ ਗੱਲ ਬਾਰ-ਬਾਰ ਯਾਦ ਕਰੀ ਜਾ ਰਹੇ ਹਾਂ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਵਕਤ ਦੇ ਅਵਤਾਰੀ ਪੁਰਸ਼, ਉਹਨਾਂ ਨੇ ਆਪਣੀ ਪਹਿਲੀ ਰਚਨਾ, ਆਦ ਰਚਨਾ, ਮੂਲ ਰਚਨਾ, ਉਸ ਦਾ ਨਾਮ ਜਪ ਰੱਖਿਆ। ਜਪ ਤੋਂ ਪਹਿਲੇ ਜੋ ਮੂਲ ਮੰਤਰ ਜਿਸ ਦੀ ਵਜ਼ਾਹਤ ਪਿਛਲੇ ਸਾਲ ਆਪ ਨੇ ਸਰਵਨ ਕੀਤੀ, ਇਹ ਗਾਲਬਨ ਤੈਂਤੀ ਰੂਪ ਦੇ ਵਿੱਚ, ਵੱਡੇ ਰੂਪ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ ਆਇਆ, ਛੋਟੇ ਰੂਪ ਵਿੱਚ ਸੈਂਕੜੇ ਦਫਾ। ਔਰ ਇਹ ਮੂਲ ਮੰਤਰ ਇੱਕ ਤੋਂ ਸ਼ੁਰੂ ਹੁੰਦਾ ਹੈ ਪਰ ਪ੍ਰਸਾਦ ਤੇ ਸਮਾਪਤ ਹੋ ਜਾਂਦਾ ਹੈ, ਕਿਉਂਕਿ ਪ੍ਰਸਾਦ ਤੋਂ ਬਾਅਦ ਦੋ ਡੰਡੀਆਂ ਆ ਜਾਂਦੀਆਂ, ਲਾਈਨਾਂ, ਲਕੀਰਾਂ। ਇਹ ਦੋ ਲਕੀਰਾਂ ਇਸ ਗੱਲ ਦਾ ਸਬੂਤ ਨੇ, ਇੱਕ ਵਾਕ ਪੂਰਾ ਹੋ ਗਿਆ, ਇੱਕ ਸੈਂਟੈਂਸ ਪੂਰਾ ਹੋ ਗਿਆ, ਇੱਕ ਵਾਕ ਪੂਰਾ ਹੋ ਗਿਆ।
ਜਪ ਚੂੰਕਿ ਬਾਣੀ ਨਹੀਂ, ਬਾਣੀ ਦਾ ਨਾਮ ਹੈ, ਇਸ ਵਾਸਤੇ ਜਪ ਤੋਂ ਪਹਿਲੇ ਵੀ ਦੋ ਡੰਡੀਆਂ ਨੇ, ਬਾਅਦ ਦੇ ਚ ਵੀ ਦੋ ਡੰਡੀਆਂ ਨੇ। ਬਾਣੀ ਦਾ ਨਾਮ ਹੈ। ਜੈਸੇ ਸੁਖਮਨੀ ਬਾਣੀ ਦਾ ਨਾਮ ਹੈ, ਸਿੱਧ ਗੋਸ਼ਟ ਬਾਣੀ ਦਾ ਨਾਮ ਹੈ, ਬਾਰਾਂ ਮਾਹ ਬਾਣੀ ਦਾ ਨਾਮ ਹੈ। ਔਰ ਇਸੇ ਤਰੀਕੇ ਨਾਲ ਚੌਬੋਲੇ, ਗਾਥਾ, ਫੁਨੇ, ਛੰਦ, ਭੱਠਾਂ ਦੇ ਸਵਈਏ ਬਾਣੀਆਂ ਦੇ ਨਾਮ ਨੇ। ਪਹਿਲੀ ਬਾਣੀ ਦਾ ਨਾਮ ਹੈ ਜਪ। ਔਰ ਜਪ ਆਰੰਭ ਹੁੰਦਾ ਹੈ, ਸਤਕਾਰ ਵਜੋਂ ਅਸੀਂ ਕਹਿੰਦੇ ਹਾਂ ਜਪਜੀ ਸਾਹਿਬ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵੀ ਆਪਣੀ ਆਦਿ ਰਚਨਾ, ਮੂਲ ਰਚਨਾ, ਪਹਿਲੀ ਰਚਨਾ ਦਾ ਨਾਮ ਜਾਪ ਰੱਖਿਆ ਹੈ। ਜਾਪ, ਜਪ, ਜਾਪ ਦੇ ਬੁਨਿਆਦੀ ਅਰਥ ਤੇ ਵਿਚਾਰਕ ਇੱਕੋ ਹੀ ਕੁਝ ਕਰਦੇ ਨੇ। ਜਪ, ਜਾਪ, ਤੇ ਤੇ ਜਾਪ ਚੱਲ ਰਿਹਾ ਹੈ ਕਿਸ ਦਾ? ਖਿਆਲਾਂ ਦਾ। ਇਹ ਤੇ ਜਾਪ ਚੱਲ ਰਿਹਾ ਹੈ ਕਿਸ ਦਾ? ਵਿਚਾਰਾਂ ਦਾ। ਇਹ ਤੇ ਜਾਪ ਚੱਲ ਰਿਹਾ ਹੈ ਕਿਸ ਦਾ? ਕਿਸੇ ਸ਼ਬਦ ਦਾ। ਮੈਂ ਇੱਕ ਦਫਾ ਫਿਰ ਦੁਹਰਾ ਦਿਆਂ, ਕੋਈ ਇੱਕ ਸ਼ਬਦ, ਕੋਈ ਇੱਕ ਖਿਆਲ, ਕੋਈ ਇੱਕ ਸਮਝ, ਕੋਈ ਇੱਕ ਯਾਦ ਬਾਰ-ਬਾਰ ਚੱਲਦੀ ਰਹੇ, ਚੱਲਦੀ ਰਹੇ, ਉਸੇ ਨੂੰ ਕਹਿੰਦੇ ਨੇ ਜਪ। ਕਹਿੰਦੇ ਨੇ ਜਾਂ ਤੇ ਸੰਤ ਕਿਸੇ ਇੱਕ ਖਿਆਲ, ਕਿਸੇ ਇੱਕ ਵਿਚਾਰ, ਕਿਸੇ ਇੱਕ ਸੋਚਣੀ, ਕਿਸੇ ਇੱਕ ਸ਼ਬਦ ਦੇ ਜਪ ਦੇ ਚ ਆਉਂਦਾ ਹੈ, ਜਾਂ ਪਾਗਲ, ਗੁਸਤਾਖੀ ਮਾਫ, ਪਾਗਲ ਵੀ ਜਪ ਦੇ ਚ ਆਉਂਦਾ ਹੈ। ਕੋਈ ਇੱਕ ਖਿਆਲ ਉਸ ਦੇ ਅੰਦਰ ਬਾਰ-ਬਾਰ ਚੱਲਦਾ ਹੈ, ਕੋਈ ਇੱਕ ਯਾਦ ਉਸ ਦੇ ਅੰਦਰ ਬਾਰ-ਬਾਰ ਚੱਲਦੀ ਹੈ, ਭੁਲਾ ਨਹੀਂ ਸਕਦਾ। ਕਈ ਦਫਾ ਕੋਈ ਇੱਕ ਬੋਲ ਉਹਦੀ ਜ਼ਬਾਨ ਤੇ ਬਾਰ-ਬਾਰ ਚੱਲਦਾ ਹੈ। ਪਾਗਲ ਜਪ ਦੇ ਚ ਆਉਂਦਾ ਹੈ, ਸੰਤ ਜਪ ਦੇ ਚ ਹੈ, ਬ੍ਰਹਮ ਗਿਆਨੀ ਜਪ ਦੇ ਚ ਹੈ। ਪਰ ਇੱਕ ਫਰਕ ਹੈ, ਪਾਗਲ ਦਾ ਜਪ ਅਕਲ ਤੋਂ ਥੱਲੇ ਹੈ, ਸੰਤ ਦਾ ਜਪ ਅਕਲ ਤੋਂ ਉੱਪਰ ਹੈ। ਇਸ ਵਾਸਤੇ ਦੋਵੇਂ ਮਨੁੱਖ ਦੀ ਸਮਝ ਤੋਂ ਪਰੇ ਹੋ ਜਾਂਦੇ ਨੇ, ਕਿਉਂਕਿ ਮਨੁੱਖ ਤੇ ਸਮਝ ਦੇ ਤਲ ਤੇ ਜੀ ਰਿਹਾ ਹੈ, ਅਕਲ ਦੇ ਤਲ ਤੇ ਜੀ ਰਿਹਾ ਹੈ। ਮਨੁੱਖ ਇੱਕ ਐਸਾ ਪ੍ਰਾਣੀ, ਮਨੁੱਖ ਇੱਕ ਐਸਾ ਜੀਵ ਜੋ ਬੌਧਿਕ ਤਲ ਤੇ ਜੀ ਰਿਹਾ ਹੈ। ਜਪ ਚੱਲ ਰਿਹਾ ਹੈ ਪਾਗਲ ਦੇ ਅੰਦਰ, ਅਕਲ ਤੋਂ ਥੱਲੇ, ਇੱਕੋ ਹੀ ਖਿਆਲ ਦੇ ਉੱਥੇ ਹੀ ਰੁਕ ਜਾਂਦਾ ਹੈ, ਉਸੇ ਦੇ ਆਲੇ ਦੁਆਲੇ ਘੁੰਮਦਾ ਰਹਿੰਦਾ ਹੈ। ਇਸੇ ਤਰ੍ਹਾਂ ਕੋਈ ਇੱਕੋ ਹੀ ਸੋਚਣੀ, ਕੋਈ ਇੱਕੋ ਹੀ ਧੁਨ, ਕੋਈ ਇੱਕੋ ਹੀ ਸ਼ਬਦ, ਕੋਈ ਇੱਕੋ ਹੀ ਖਿਆਲ, ਕੋਈ ਇੱਕੋ ਹੀ ਯਾਦ ਉਸ ਦੇ 'ਚ ਹੀ ਰੁਕ ਜਾਂਦਾ ਹੈ ਬ੍ਰਹਮ ਗਿਆਨੀ ਸੰਤ।
ਪਰ ਫਿਰ ਵੀ ਜ਼ਮੀਨ ਆਸਮਾਨ ਦਾ ਪਾਗਲ ਤੇ ਸੰਤ ਦੇ ਵਿੱਚ ਫਰਕ ਹੈ। ਜਪ ਚੱਲ ਰਿਹਾ ਪਾਗਲ ਦੇ ਅੰਦਰ, ਅਕਲ ਤੋਂ ਥੱਲੇ। ਜਪ ਚੱਲ ਰਿਹਾ ਹੈ ਭਗਤ ਦੇ ਅੰਦਰ, ਅਕਲ ਤੋਂ ਉੱਪਰ। ਜਪ ਦੋਵਾਂ ਦੇ ਅੰਦਰ ਹੈ। ਤੇ ਦੋਵੇਂ ਸਮਾਜ ਦਾ ਹਿੱਸਾ ਨਹੀਂ ਬਣੇ, ਕਿਉਂਕਿ ਸਮਾਜ ਜਪ ਦੇ ਚ ਨਹੀਂ ਜੀਂਦਾ, ਸੰਸਾਰ ਜਪ ਦੇ ਚ ਨਹੀਂ ਜੀਂਦਾ। ਉਹ ਕਿਸੇ ਇੱਕ ਖਿਆਲ ਨੂੰ, ਕਿਸੇ ਇੱਕ ਧੁਨ ਨੂੰ, ਕਿਸੇ ਇੱਕ ਸੋਚਣੀ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਨਹੀਂ ਬਣਾ ਸਕਦਾ। ਉਹਦੀ ਜ਼ਿੰਦਗੀ ਵਿਸਤ੍ਰਿਤ ਹੈ, ਫੈਲੀ ਹੋਈ ਹੈ। ਉਹਨੂੰ ਤਰ੍ਹਾਂ ਤਰ੍ਹਾਂ ਦੇ ਵਿਚਾਰ ਚਾਹੀਦੇ ਨੇ, ਉਹਨੂੰ ਤਰ੍ਹਾਂ ਤਰ੍ਹਾਂ ਦੀ ਸੋਚਣੀ ਚਾਹੀਦੀ ਹੈ, ਉਹਨੂੰ ਤਰ੍ਹਾਂ ਤਰ੍ਹਾਂ ਦੀਆਂ ਯਾਦਾਂ ਚਾਹੀਦੀਆਂ ਨੇ। ਪਰ ਸੰਤ ਕਹਿੰਦਾ, ਸਭੇ ਗੱਲਾਂ ਵਿਸਰਨ ਇੱਕੋ ਵਿਸਰ ਨਾ ਜਾਓ। ਭੁੱਲ ਜਾਏ ਸਭ ਕੁਝ, ਕੁਝ ਵੀ ਨਾ ਚੱਲੇ, ਬਸ ਇੱਕੋ ਹੀ ਜਪ ਚੱਲੇ। ਗੁਰੂ ਨਾਨਕ ਦੀ ਪੰਕਤੀ, ਸਭੇ ਗੱਲਾਂ ਵਿਸਰਨ ਇੱਕੋ ਵਿਸਰ ਨਾ ਜਾਏ। ਭੁੱਲ ਜਾਏ ਸਭ ਕੁਝ, ਨਿਕਲ ਜਾਏ ਸਭ ਕੁਝ ਸਮਝ ਤੋਂ, ਚਲਾ ਜਾਏ ਸਭ ਕੁਝ ਜ਼ਬਾਨ ਤੋਂ, ਪਰ ਇੱਕ ਨਾ ਜਾਏ, ਉਸ ਦਾ ਜਪ ਚੱਲੇ। ਸੰਤ ਦੀ ਇਹ ਮੰਗ ਹੈ, ਪਾਗਲ ਦੀ ਇਹ ਮਜਬੂਰੀ ਹੈ। ਪਾਗਲ ਮਜਬੂਰੀ 'ਚ ਜਪ ਦੇ 'ਚ ਜੀਵਦਾ ਹੈ, ਕਿਉਂਕਿ ਉਸ ਦਾ ਸੰਤੁਲਨ ਡਾਵਾਂਡੋਲ ਹੋ ਗਿਆ, ਉਹਦੀ ਅਕਲ ਕੰਮ ਨਹੀਂ ਕਰਦੀ। ਇਤਨੇ ਤਣਾਅ, ਇਤਨੇ ਦੁੱਖ, ਇਤਨੀਆਂ ਵਿਪਤਾਵਾਂ, ਇਤਨੀਆਂ ਬੇਚੈਨੀਆਂ 'ਚ ਉਹ ਜੀਵਿਆ, ਟੁੱਟ ਗਿਆ ਥੱਲੇ। ਇਹ ਸਦੀ ਸਿਆਣੇ, ਧਾਰਮਿਕ ਸਿਆਣੇ ਕਹਿੰਦੇ ਨੇ, ਪਾਗਲਪਨ ਦੀ ਤਰਫ ਜਾ ਰਹੀ ਹੈ। ਐਸੀਆਂ ਸੋਚਾਂ ਜੋ ਜੀਵਨ ਦਾ ਬੋਝ ਬਣਦੀਆਂ ਨੇ, ਭਾਰ ਹਲਕਾ ਨਹੀਂ ਕਰਦੀਆਂ। ਐਸੀਆਂ ਯਾਦਾਂ ਜੋ ਜ਼ਿੰਦਗੀ ਦਾ ਬੋਝ ਵਧਾਉਂਦੀਆਂ ਨੇ, ਘਟਾਉਂਦੀਆਂ ਨਹੀਂ। ਐਸੀ ਸਮਝ ਜੋ ਬੋਝ ਹੀ ਬਣ ਜਾਂਦੀ ਹੈ, ਹਲਕਾ ਨਹੀਂ ਕਰਦੀ। ਤੋ ਟੁੱਟੇਗਾ ਮਨੁੱਖ, ਹੋਰ ਕੀ ਹੋਵੇਗਾ? ਤੋ ਸਦੀ ਪਾਗਲਪਨ ਦੀ ਤਰਫ ਜਾ ਰਹੀ ਹੈ। ਕਹਿੰਦੇ ਨੇ ਇਸ ਤਰ੍ਹਾਂ ਦੀਆਂ ਸਦੀਆਂ ਵੀ ਇਸ ਜ਼ਮੀਨ ਨੇ ਦੇਖੀਆਂ ਨੇ, ਜਦ ਮਨੁੱਖ ਪਰਮਾਤਮਾ ਦੀ ਤਰਫ ਜਾ ਰਿਹਾ ਸੀ, ਅਕਲ ਤੋਂ ਵੀ ਅੱਗੇ, ਇਹ ਸਦੀ ਇਸ ਦਾ ਬਹਾਵ ਅਕਲ ਤੋਂ ਥੱਲੇ ਦੀ ਤਰਫ ਹੈ। ਤੋ ਸਾਰੀ ਦੁਨੀਆ ਦੇ ਪਾਗਲਖਾਨੇ ਭਰ ਗਏ। ਜਦ ਪ੍ਰਮਾਤਮਾ ਦੀ ਤਰਫ ਬਹਾਵ ਆਉਂਦਾ ਹੈ ਤਾਂ ਧਾਰਮਿਕ ਮੰਦਰ, ਧਰਮ ਅਸਥਾਨ ਰੌਣਕੀਲੇ ਹੋ ਜਾਂਦੇ ਨੇ, ਭਰ ਜਾਂਦੇ ਨੇ। ਜਾਂ ਇਸ ਤਰ੍ਹਾਂ ਦਾ ਮਨੁੱਖ ਘਰ ਦੇ 'ਚ ਵੀ ਬੈਠਦਾ ਹੈ ਤਾਂ ਘਰ ਵੀ ਹਰੀ ਮੰਦਰ ਬਣ ਜਾਂਦਾ ਹੈ। ਘਰ ਘਰ ਅੰਦਰ ਧਰਮਸਾਲ। ਜੇ ਉਹ ਦੁਕਾਨ ਤੇ ਵੀ ਬੈਠਦਾ ਹੈ, ਉਹ ਹਰੀ ਮੰਦਰ ਬਣ ਜਾਂਦੀ ਹੈ। ਜੋ ਬਾਜ਼ਾਰ ਦੇ 'ਚ ਵੀ ਬੈਠਦਾ ਹੈ ਤੇ ਫਿਜ਼ਾ ਪਰਮਾਤਮਾ ਦੀ ਹੋ ਜਾਂਦੀ ਹੈ। ਅਜੋਕਾ ਮਨੁੱਖ ਚਾਹੇ ਮੰਦਰ ਦੇ 'ਚ ਵੀ ਬੈਠ ਜਾਏ, ਗੁਰਦੁਆਰੇ 'ਚ ਵੀ ਬੈਠ ਜਾਏ, ਬਹਾਵ ਤੇ ਪਾਗਲਪਨ ਦੀ ਤਰਫ ਹੈ। ਤੇ ਪਾਗਲ ਗੁੱਥਮ ਗੁੱਥਾ ਹੁੰਦੇ ਨੇ। ਪਾਗਲ ਪਾਗਲ ਨਾਲ ਸਹਿਮਤ ਨਹੀਂ ਆਉਂਦਾ, ਪਾਗਲ ਪਾਗਲ ਨਾਲ ਗੁੱਥਮ ਗੁੱਥਾ ਹੁੰਦਾ। ਦੋ ਪਾਗਲਾਂ ਨੂੰ ਇਸ ਵਾਸਤੇ ਅਲੱਗ ਰੱਖਣਾ ਪੈਂਦਾ ਜਾਂ ਨਿਗਰਾਨੀ 'ਚ ਰੱਖਣਾ ਪੈਂਦਾ ਜੇ ਰਹਿਣ ਤੇ। ਹਜ਼ਾਰ ਸੰਤ ਇੱਕ ਜਗ੍ਹਾ ਰਹਿ ਸਕਦੇ ਨੇ। ਆਮ ਕਹਾਵਤ ਹੈ, ਵੀਹ ਫਕੀਰ ਇੱਕ ਮਸਜਿਦ ਦੇ 'ਚ ਰਹਿ ਸਕਦੇ ਨੇ, ਦੋ ਰਾਜੇ ਇੱਕ ਸਿੰਘਾਸਣ ਤੇ ਨਹੀਂ ਰਹਿ ਸਕਦੇ, ਦੋ ਪਾਗਲ ਇੱਕ ਮੁਲਕ ਦੇ 'ਚ ਨਹੀਂ ਰਹਿ ਸਕਦੇ, ਵੀਹ ਫਕੀਰ ਇੱਕ ਮਸਜਿਦ ਦੇ 'ਚ ਰਹਿ ਸਕਦੇ ਨੇ। ਜਦ ਕੋਈ ਅਕਲ ਤੋਂ ਉੱਚਾ ਉੱਠ ਜਾਂਦਾ ਹੈ, ਇੱਕ ਤੇ ਉਸ ਦਾ ਹਿਰਦਾ ਵਿਸ਼ਾਲ ਹੋ ਜਾਂਦਾ ਹੈ, ਇੱਕ ਉਹ ਸਮਦ੍ਰਿਸ਼ਟ ਹੋ ਜਾਂਦਾ ਹੈ। ਏਕ ਦ੍ਰਿਸ਼ਟ ਕਰ ਸਮਸਰ ਜਾਣੇ, ਜੋਗੀ ਕਹੀਏ ਸੋਈ। ਉਹ ਜੁੜਿਆ ਹੋਇਆ ਹੈ, ਕੌਣ? ਇੱਕੋ ਹੀ ਦਿਖਾਈ ਦਿੰਦਾ, ਦੂਸਰਾ ਨਹੀਂ। ਏਕੋ ਬ੍ਰਹਮ ਦੁਤੀਆ ਨਾਸਤੀ, ਹੈ ਹੀ ਨਹੀਂ ਦੂਜਾ। ਤੁਝ ਬਿਨ ਦੂਜਾ ਨਾਹੀ ਕੋਈ, ਹੈ ਹੀ ਨਹੀਂ, ਗੱਲ ਖਤਮ। ਗੁਰੂ ਅਰਜਨ ਦੇਵ ਜੀ ਮਹਾਰਾਜ, ਤੁਝ ਬਿਨ ਦੂਜਾ ਨਾਹੀ ਕੋਇ, ਤੂੰ ਕਰਤਾਰ ਕਰੇ ਸੋ ਹੋਏ, ਹੈ ਹੀ ਨਹੀਂ, ਤੇਰੇ ਤੋਂ ਬਿਨਾ ਕੁਛ ਹੋਰ ਹੈ ਹੀ ਨਹੀਂ। ਏਕੋ ਬ੍ਰਹਮ ਦੁਤੀਆ ਨਾਸਤੀ। ਉਪਨਿਸ਼ਦਾਂ ਦਾ ਵਾਦ ਇੱਕੋ ਹੀ ਬ੍ਰਹਮ ਹੈ, ਦੂਜਾ ਤੇ ਹੈ ਹੀ ਕੋਈ ਨਹੀਂ, ਹੈ ਹੀ ਕੋਈ ਨਹੀਂ। ਕਿਸ ਦੀ ਗੱਲ ਕਰੀਏ? ਇਹ ਕਹਿਣਾ ਅਕਲ ਤੋਂ ਉੱਚਾ ਹੈ। ਪਰ ਮੈਂ ਅਰਜ਼ ਕਰਾਂ, ਪਾਗਲ ਵੀ ਕਿਸੇ ਇੱਕ ਧੁਨ ਦੇ ਚ ਜੀਵਦਾ ਹੈ, ਕਿਸੇ ਇੱਕ ਵਿਚਾਰ ਦੇ ਜੀਂਦਾ ਹੈ। ਉਹਦੀ ਦੁਨੀਆ 'ਚ ਵੀ ਕੋਈ ਇੱਕੋ ਹੀ ਹੈ, ਉਹ ਇੱਕ ਕੁਛ ਵੀ ਹੋ ਸਕਦਾ ਹੈ। ਪਾਗਲਖਾਨੇ 'ਚ ਮੈਂ ਦੇਖੇ ਨੇ ਕੁਛ ਬਣੇ ਹੋਏ ਨੇ ਬਾਦਸ਼ਾਹ, ਮੈਂ ਤੇ ਦੇਖ ਕੇ ਹੈਰਾਨ ਹੋਇਆ।
ਸਿਰ ਦੇ ਉੱਤੇ ਕਾਗਜ਼ਾਂ ਦਾ ਤਾਜ ਬਣਾ ਲੈਂਦੇ ਨੇ, ਬਾਦਸ਼ਾਹ ਸੀ, ਹੁਕਮ ਕਰਨ ਲੱਗ ਪੈਂਦੇ ਨੇ। ਇਹ ਉਹ ਲੋਕ ਨੇ ਜਿਨ੍ਹਾਂ ਨੂੰ ਹੰਕਾਰ ਨੇ ਹਿਲਾ ਦਿੱਤਾ ਹੈ। ਇਹ ਵੀ ਮੈਂ ਅਰਜ਼ ਕਰਦਾ ਹੰਕਾਰ ਨੇ ਹਿਲਾ ਦਿੱਤਾ ਹੈ। ਇਹ ਪ੍ਰਕਰਨ ਆਪਣੇ ਆਪ ਦੇ ਵਿੱਚ ਕਿਸੇ ਵਕਤ ਖੁਲਾਸਾ ਮੰਗਦਾ, ਮੈਂ ਆਪ ਜੀ ਦੇ ਸਾਹਮਣੇ ਕਰਾਂਗਾ। ਕਿਸੇ ਨੂੰ ਲੋਭ ਨੇ ਹਿਲਾਇਆ, ਉਹ ਕੋਈ ਹੋਰ ਹਰਕਤ ਕਰੇਗਾ। ਕਿਸੇ ਨੂੰ ਕਾਮ ਨੇ ਹਿਲਾਇਆ, ਉਹ ਕੋਈ ਹੋਰ ਹਰਕਤ ਕਰੇਗਾ। ਹਿਲਿਆ, ਪਰ ਕਿਸੇ ਨੂੰ ਆਪਣੀ ਦੁਨੀਆ ਤੋਂ ਪ੍ਰਮਾਤਮਾ ਨੇ ਹਿਲਾ ਦਿੱਤਾ ਹੈ, ਸਤਸੰਗ ਨੇ ਹਿਲਾ ਦਿੱਤਾ। ਸ਼ਬਦ ਸੁਣਿਆ ਤੇ ਹਿਲ ਗਿਆ, ਤੇ ਹਿਲਿਆ ਕੀ ਹੈ? ਅਕਲ ਤੋਂ ਉੱਚਾ ਉੱਠ ਗਿਆ। ਕਿਸੇ ਨੂੰ ਲੋਭ ਨੇ ਹਿਲਾਇਆ ਤਾਂ ਹਿਲਿਆ ਕੀ? ਅਕਲ ਤੋਂ ਥੱਲੇ ਚਲਾ ਗਿਆ। ਦਿਖਾਈ ਤੇ ਦੋਵੇਂ ਹੀ ਪਾਗਲ ਦੇਣਗੇ, ਕਿਉਂਕਿ ਦੋਵੇਂ ਜਪ ਦੇ ਚ ਜੀਵਦੇ ਨੇ। ਜਪ, ਮੈਂ ਫਿਰ ਅਰਜ਼ ਕਰਾਂ, ਚੂੰਕਿ ਪਹਿਲੀ ਬਾਣੀ ਦਾ ਨਾਮ ਜਪ ਹੈ, ਇਸ ਦੀ ਵਜ਼ਾਹਤ ਕਰਨੀ ਲਾਜ਼ਮੀ ਸੀ। ਜਪ, ਕੋਈ ਇੱਕ ਸ਼ਬਦ ਮੇਰੀ ਜ਼ਬਾਨ ਤੇ ਬਾਰ-ਬਾਰ ਚੱਲ ਰਿਹਾ, ਮੇਰੇ ਕੰਠ ਦੇ ਵਿੱਚ ਬਾਰ-ਬਾਰ ਚੱਲ ਰਿਹਾ, ਕੋਈ ਇੱਕ ਵਿਚਾਰ ਮੇਰੀ ਸਮਝ ਦੇ ਵਿੱਚ ਬਾਰ-ਬਾਰ ਚੱਲ ਰਿਹਾ ਹੈ, ਕੋਈ ਇੱਕ ਯਾਦ ਮੇਰੇ ਚੇਤ 'ਚ ਬਾਰ-ਬਾਰ ਚੱਲ ਰਹੀ ਹੈ। ਜਪ, ਇਸ ਨੂੰ ਕਹਿੰਦੇ ਨੇ ਬੌਧਿਕ ਜਪ, ਸ਼ਬਦ ਜਪ, ਸਿਮਰਨ ਜਪ। ਚੱਲ ਰਹੀ ਹੈ ਯਾਦ ਕੋਈ ਇੱਕ, ਚੱਲ ਰਹੀ ਹੈ ਵਿਚਾਰ ਕੋਈ ਇੱਕ, ਚੱਲ ਰਿਹਾ ਸ਼ਬਦ ਕੰਠ ਦੇ ਸ਼ਬਦ ਚਾਹੇ ਜ਼ਬਾਨ ਤੇ ਕੋਈ ਇੱਕ ਜਪ। ਬਸ ਇਹ ਦੋ ਤਰ੍ਹਾਂ ਦੇ ਮਨੁੱਖ ਹੀ ਜਪ ਦੇ ਚ ਜੀਵਦੇ ਨੇ, ਭਗਤ, ਸੰਤ, ਗੁਰਮੁਖ, ਬ੍ਰਹਮ ਗਿਆਨੀ ਜਾਂ ਫਿਰ ਪਾਗਲ। ਆਮ ਸਮਾਜ, ਆਮ ਸੰਸਾਰ ਕਿਸੇ ਇੱਕ ਸ਼ਬਦ ਦੇ ਚ ਨਹੀਂ ਜੀਵਦਾ, ਕਿਸੇ ਇੱਕ ਵਿਚਾਰ ਦੇ ਚ ਨਹੀਂ ਜੀਵਦਾ, ਕਿਸੇ ਇੱਕ ਯਾਦ ਦੇ ਚ ਨਹੀਂ ਜੀਵਦਾ। ਉਹਨੂੰ ਬਥੇਰੀਆਂ ਯਾਦਾਂ ਚਾਹੀਦੀਆਂ ਨੇ, ਉਹਨੂੰ ਬਥੇਰੀ ਸੋਚਣੀ ਚਾਹੀਦੀ ਹੈ, ਉਹਨੂੰ ਬਥੇਰੇ ਅਲਫਾਜ਼ ਚਾਹੀਦੇ ਨੇ। ਤੋ ਕਈ ਦਫਾ ਸ਼ਬਦਾਂ ਦਾ, ਵਿਚਾਰਾਂ ਦਾ, ਯਾਦਾਂ ਦਾ ਇਤਨਾ ਭਾਰ ਹੋ ਜਾਂਦਾ ਹੈ, ਇਤਨਾ ਬੋਝ ਹੁੰਦਾ ਹੈ, ਟੁੱਟ ਕੇ ਅਕਲ ਤੋਂ ਥੱਲੇ ਆ ਜਾਂਦਾ। ਹੋਰ ਕੀ ਹੈ? ਇਹ ਜਪ ਦੇ ਚ ਜੀਂਦੇ ਨੇ ਜੋ ਅਕਲ ਤੋਂ ਥੱਲੇ, ਇਹ ਵੀ ਜਪ ਦੇ ਚ ਜੀਂਦੇ ਨੇ ਜੋ ਅਕਲ ਤੋਂ ਉੱਪਰ। ਤੋ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੀ ਪਹਿਲੀ ਬਾਣੀ ਦਾ ਨਾਮ ਜਪ ਰੱਖਿਆ।
ਜਪ ਕਿਸ ਦਾ ਕਰਨਾ ਹੈ, ਜਪ ਕਦੋਂ ਕਰਨਾ ਹੈ, ਜਪ ਕਿਵੇਂ ਕਰਨਾ ਹੈ, ਜਪ ਕਿਉਂ ਕਰਨਾ ਹੈ, ਇਹ ਸਾਰਾ ਖੁਲਾਸਾ ਜਿਸ ਬਾਣੀ 'ਚ ਹੈ, ਅਸੀਂ ਸਤਕਾਰ ਵਜੋਂ ਉਸੇ ਨੂੰ ਜਪਜੀ ਸਾਹਿਬ ਕਹਿੰਦੇ ਹਾਂ। ਜਪ ਕਿਸ ਦਾ ਕਰਨਾ ਹੈ, ਜਪ ਕਿਉਂ ਕਰਨਾ ਹੈ, ਜਪ ਕਦੋਂ ਕਰਨਾ ਹੈ, ਇਹ ਸਾਰੀਆਂ ਹੀ ਵਿਚਾਰਾਂ ਦਾ ਖੁਲਾਸਾ ਹੈ। ਆਖਰ ਜਪ ਦੀ ਮੰਜ਼ਿਲ ਕੀ ਹੈ, ਜਪ ਦੀ ਲੋੜ ਕੀ ਹੈ, ਇਹਨਾਂ ਸਾਰੀਆਂ ਹੀ ਗੱਲਾਂ ਦਾ ਖੁਲਾਸਾ ਜਿਸ ਬਾਣੀ ਦੇ ਚ ਹੈ, ਗੁਰਮਤਿ ਦੇ ਚ ਅਸੀਂ ਉਸ ਨੂੰ ਜਪ ਕਹਿੰਦੇ ਹਾਂ। ਗੁਰੂ ਨਾਨਕ ਨੇ ਉਸ ਦਾ ਨਾਮ ਜਪ ਰੱਖਿਆ। ਤੋ ਜਪਜੀ ਸਾਹਿਬ ਦੇ ਚ ਦੋ ਸ਼ਲੋਕ ਨੇ, ਇੱਕ ਅਖੀਰ ਦੇ ਚ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇੱਕ ਪਹਿਲੇ ਹੈ ਆਦ ਸੱਚ ਜੁਗਾਦ ਸੱਚ, ਇਹ ਸ਼ਲੋਕ ਹੈ। ਇਹਨੂੰ ਸ਼ਲੋਕ ਦੇ ਰੂਪ ਵਿੱਚ ਗੁਰੂ ਅਰਜਨ ਦੇਵ ਜੀ ਨੇ ਸੁਖਮਨੀ ਸਾਹਿਬ ਦੇ ਵਿੱਚ ਦਰਜ ਕੀਤਾ ਹੈ। ਆਦ ਸੱਚ ਸ਼ਲੋਕ, ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜੋ ਕਾਵਿ ਕਲਾ ਨੂੰ ਸਮਝਦੇ ਨੇ, ਜੋ ਇਲਮੇ ਸ਼ਾਇਰੀ ਦੇ ਵਿੱਚ ਥੋੜਾ ਜਿਹਾ ਸ਼ੌਕ ਰੱਖਦੇ ਨੇ, ਉਹਨਾਂ ਨੂੰ ਪਤਾ ਹੋਵੇਗਾ ਭਾਰਤ ਦੇ ਕਾਵਿ ਕਲਾ ਦੇ ਸਵਈਏ ਨੇ, ਕਵਿਤ ਨੇ, ਸ਼ਲੋਕ ਨੇ, ਦੋਹੇ ਨੇ, ਛੰਦ ਨੇ, ਔਰ ਛੰਦ ਹਜ਼ਾਰਾਂ ਤਰ੍ਹਾਂ ਦੇ ਨੇ, ਫਿਰ ਤਰ੍ਹਾਂ ਤਰ੍ਹਾਂ ਦੇ ਪਦੇ ਨੇ, ਪੌੜੀਆਂ ਨੇ, ਇਹ ਬੇਸ਼ੁਮਾਰ ਨੇ। ਛੰਦ ਵੀ ਕਈ ਤਰ੍ਹਾਂ ਦੇ ਨੇ। ਬਹੁਤ ਸਾਰੇ ਛੰਦਾਂ ਦੇ ਦਰਸ਼ਨ ਤੇ ਤੁਸੀਂ ਜਾਪ ਸਾਹਿਬ ਦੇ ਚ ਹੀ ਕਰ ਸਕਦੇ ਹੋ। ਚਾਚਰੀ ਛੰਦ, ਭੁਜੰਗ ਪਰਿਆਤ ਛੰਦ, ਏਕ ਅਛਰੀ ਛੰਦ ਤੁਸੀਂ ਦੇਖ ਸਕਦੇ ਹੋ ਉੱਥੇ। ਔਰ ਹੈਰਾਨਗੀ ਹੈ, ਇਤਨੇ ਛੰਦ ਜਾਪ ਸਾਹਿਬ ਦੇ ਛਪੇ ਛੰਦ, ਇਹ ਛੰਦਾਂ ਦੇ ਨਾਮ ਨੇ, ਕਾਵਿ ਸ਼ੈਲੀ ਦੇ ਨਾਮ ਨੇ। ਜੈਸੇ ਉਰਦੂ ਸ਼ਾਇਰੀ ਦੇ ਵਿਚਾਰਕ ਸਿਆਣੇ ਪੁਰਸ਼ ਕਹਿੰਦੇ ਨੇ, ਇਹ ਨਜ਼ਮ ਹੈ, ਇਹ ਗਜ਼ਲ ਹੈ, ਇਹ ਕਿੱਤਾ ਹੈ, ਇਹ ਰੁਬਾਈ ਹੈ। ਇਸ ਤਰ੍ਹਾਂ ਭਾਰਤੀ ਕਾਵਿ ਕਲਾ ਨੂੰ ਸਮਝਣ ਵਾਲੇ ਕਹਿ ਦਿੰਦੇ ਨੇ ਸਵਈਆ ਹੈ, ਇਹ ਕਵਿਤ ਹੈ, ਇਹ ਪੌੜੀ ਹੈ, ਇਹ ਪਦਾ ਹੈ, ਇਹ ਛੰਦ।